ਸਤਿ ਸ੍ਰੀ ਅਕਾਲ ਜੀ, ਨਵਾਂ ਦਿਨ ਤੇ ਨਵੀਂ ਸ਼ੁਰੂਆਤ। ਅੱਜ ਦੋ ਦਿਨ ਬਾਅਦ ਮੈਂ ਲੱਗਾ ਵਲੌਗ ਬਣਾਉਣ, ਕਿਉਂਕਿ ਦੋ ਦਿਨ ਮੈਂ ਕੰਮ ਤੇ ਵੀ ਤੇ ਘਰੇ ਵੀ ਕਾਫੀ ਬਿਜ਼ੀ ਰਿਹਾ। ਮੈਂ ਕੰਮ ਇਹ ਸੀਗਾ ਜੀ, ਫੈਕਟਰੀ ਵਿੱਚ ਹਾਲੇ ਬੰਦੇ ਪੂਰੇ ਪ੍ਰੋਪਰ ਆਏ ਨਹੀਂ ਗਏ EMPLOYEE, ਤੇ ਉਹਦੇ ਕਰਕੇ ਸਾਰਿਆਂ ਦਾ ਕੰਮ ਕਰਨਾ ਪਿਆ, ਜਦੋਂ ਥੋੜਾ ਬਹੁਤਾ ਇਹਦਾ ਕੰਮ ਸਭ ਦਾ ਸ਼ੇਅਰ ਕਰਕੇ ਕਰਨਾ ਪਿਆ, ਕਿਉਂਕਿ ਜਦੋਂ ਫੈਕਟਰੀ 'ਚ ਬੰਦੇ ਘੱਟ ਹੁੰਦੇ ਆ, ਤੁਹਾਨੂੰ ਦੋ ਜਾਂ ਤਿੰਨ ਬੰਦੇ ਨਾਲ ਤਾਂ ਤੁਹਾਨੂੰ ਕੰਮ ਕਰਨਾ ਪੈਂਦਾ। ਸੋ ਮੈਂ ਫੈਕਟਰੀ ਵਿੱਚ ਵੀ ਰਿਹਾ, ਮੈਂ ਟਰੱਕ ਵੀ ਚਲਾਇਆ, ਤੇ ਬਾਕੀ ਇਹ ਸੀਗਾ ਵੀ ਘਰ ਆ ਕੇ ਮੈਂ ਪਿਛਲੇ ਤਿੰਨ ਦਿਨ ਲਗਾਤਾਰ ਮੈਂ ਕਾਫੀ ਜ਼ਿਆਦਾ ਬਿਜ਼ੀ ਰਿਹਾ, ਕਿਉਂਕਿ ਗੱਡੀਆਂ ਦਾ ਕਾਫੀ ਰਸ਼ ਸੀਗਾ, ਗਰਮੀ ਬਹੁਤ ਸੀਗੀ, ਤੇ ਜਿੰਨੀ ਜ਼ਿਆਦਾ ਗਰਮੀ ਸੀ ਉਨਾ ਹੀ ਜ਼ਿਆਦਾ ਕੰਮ ਸੀ ਮੇਰਾ ਘਰੇ। ਅੱਜ ਵੀ ਸਵੇਰੇ ਦੋ ਟਰੱਕ ਲੋਡ ਕੀਤੇ ਆ, ਤੇ ਪਹਿਲੇ ਬੰਦੇ ਨੂੰ ਉਹ ਟਰੱਕ ਲੈ ਕੇ ਤੋਰਿਆ, ਉਸ ਤੋਂ ਬਾਅਦ ਫਿਰ ਮੈਂ ਆਪਣਾ ਟਰੱਕ ਲੈ ਕੇ ਆਇਆ। ਅੱਜ ਮੈਂ ਦੋ ਜਗ੍ਹਾ ਜਾਣਾ ਆ, ਡਿਲੀਵਰੀ ਵਗੈਰਾ ਕਰਨੀ ਆ ਦੋ ਜਗ੍ਹਾ। ਉਸ ਤੋਂ ਬਾਅਦ ਜਾਊਂਗਾ ਮੈਂ ਆਪਣੇ ਥੋੜੇ ਟੂਲ ਬਾਏ ਕਰਨੇ ਆ। ਇੱਥੇ ਆਪਣੇ ਸਾਡੇ ਸਾਊਥ ਰੋਡ ਤੇ ਇੱਕ ਸ਼ਾਪ ਆ, ਉੱਥੋਂ ਮੈਂ ਕਈ ਵਾਰੀ ਟੂਲ ਬਾਏ ਕਰਦਾ ਹੁੰਦਾ ਆ। ਤੇ ਅੱਜ ਕੰਮ ਫਿਨਿਸ਼ ਕਰਕੇ ਆਪਾਂ ਵਾਪਸ ਜਾਂਦੀ ਵਾਰੀ ਉੱਥੇ ਸ਼ਾਪ ਤੇ ਰੁਕਾਂਗੇ, ਥੋੜੇ ਬਹੁਤੇ ਉੱਥੋਂ ਟੂਲ ਕਰਾਂਗੇ ਬਾਏ। ਟੂਲ ਬਾਏ ਕਰਨੀ ਆ ਥੋੜੀਆਂ, ਸਪਰੇਅ ਬਾਏ ਕਰਨੀ ਆ ਥੋੜ੍ਹੀ ਜਿਹੀਆਂ, ਉਹ ਜਾਵਾਂਗੇ ਤੇ ਉਹ ਕਰਾਂਗੇ ਆਪਾਂ। ਗੱਲਾਂ ਕਰਦੇ ਕਰਦੇ ਆਪਾਂ ਆਪਣੀ ਪਹਿਲੀ ਡੈਸਟੀਨੇਸ਼ਨ ਤੇ ਪਹੁੰਚ ਗਏ ਆ, ਕਿਉਂਕਿ ਅੱਜ ਮੇਰੇ ਕੋਲ ਡੋਰ ਜ਼ਿਆਦਾ ਨਹੀਂ ਗੇ, ਸਿਰਫ ਮੇਰੇ ਕੋਲ ਛੇ ਡੋਰ ਆ। ਤਿੰਨ ਇੱਥੇ ਡ੍ਰੌਪ ਕਰਨੇ ਆ, ਤਿੰਨ ਅੱਗੇ ਲੌਂਸਡੇਲ ਜਾਣਾ ਆਪਾਂ, ਉੱਥੇ ਤਿੰਨ ਡ੍ਰੌਪ ਕਰਨੇ ਡੋਰ। ਐਂਡ ਸਾਊਥ ਰੋਡ ਦੇ ਉੱਤੇ ਅੱਜ ਮੈਨੂੰ ਜਿੱਥੇ ਮੈਂ ਡੋਰ ਡ੍ਰੌਪ ਕਰਨੇ, ਮੈਨੂੰ ਟ੍ਰੈਫਿਕ ਨਹੀਂ ਮਿਲਿਆ, ਸੋ ਉਹਦੇ ਕਰਕੇ ਮੈਂ ਕਾਫੀ ਈਜ਼ੀਲੀ ਟਰੱਕ ਅੰਦਰ ਮੈਂ ਬੈਕ ਕਰ ਲਿਆ। ਤੇ ਚਲੋ ਹੁਣ ਟਰੱਕ ਹੋ ਗਿਆ ਆਲਮੋਸਟ ਬੈਕ, ਤੇ ਆਪਾਂ ਉਤਰੀਏ ਤੇ ਕਰੀਏ ਇਹਦੇ ਡੋਰ ਇੱਥੇ ਡ੍ਰੌਪ, ਕਿਉਂਕਿ ਅੱਜ ਲੱਕੀਲੀ ਗਰਮੀ ਘੱਟ ਆ ਤੇ ਆਪ ਆਪਾਂ ਅੱਜ ਉਹਦਾ ਵੀ ਕੰਮ ਜਲਦੀ ਫਿਨਿਸ਼ ਕਰਨਾ ਆ। ਸੋ ਹੈਪੀ ਡੇਜ਼। ਇਹ ਆ ਜੀ ਯਾਰਡ ਜਿੱਥੇ ਆਪਾਂ ਪਹਿਲੀ ਡਿਲੀਵਰੀ ਕਰਨੀ ਆ। ਇਹ ਯਾਰਡ ਘੱਟ ਤੇ ਇੱਕ ਵੱਡਾ ਰੂਮ ਜ਼ਿਆਦਾ ਲੱਗਦਾ, ਕਿਉਂਕਿ ਥੋੜਾ ਜ਼ਿਆਦਾ ਇਹਨੂੰ ਪ੍ਰੋਪਰਲੀ ਇਹਨਾਂ ਨੇ ਜਿੱਦਾਂ ਰੂਮ ਤੇ ਜਾਂ ਉਹਦਾ ਵੇਅਰ ਹਾਊਸ ਇਕੱਠਾ ਮਿਕਸ ਕਰਤਾ ਦੋਨੋਂ। ਵਿੱਚ ਹੀ ਡੋਰ ਪਏ ਆ, ਵਿੱਚ ਨਾਲ ਹੀ ਬਿਲਕੁਲ ਇਹਨਾਂ ਦੇ ਆਫਿਸ ਆ ਸਾਰੇ ਇਹਨਾਂ ਦੇ। ਐਂਡ ਆਹ ਜਿਹੜੇ ਤਿੰਨ ਡੋਰ ਆ, ਇਹ ਆਪਾਂ ਅੱਗੇ ਲੈ ਕੇ ਜਾਣੇ ਹੁਣ ਆਪਾਂ। ਸਵੇਰੇ ਸਵੇਰੇ ਜ਼ਿਆਦਾ ਬੰਦੇ ਨਾ ਹੋਣ ਕਰਕੇ ਨਾ ਟਰੱਕ ਬਹੁਤ ਜਲਦੀ ਅਨਲੋਡ ਹੋ ਗਿਆ, ਕਿਉਂਕਿ ਨਾਰਮਲੀ ਇੱਥੇ ਇੰਸਟਾਲਰਸ ਹੁੰਦੇ ਆ, ਉਹ ਉਹਨਾਂ ਕਰਕੇ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ। ਸੋ ਅੱਜ ਇੱਕ ਬੰਦਾ ਸੀਗਾ, ਉਹਨੇ ਆਪਣੀ ਆਪਣਾ ਟ੍ਰੇਲਰ ਸਾਈਡ ਤੇ ਕਰ ਲਿਆ ਤੇ ਆਪਾਂ ਟਰੱਕ ਕੀਤਾ ਬੈਕ, ਤੇ ਦੋ ਮਿੰਟਾਂ 'ਚ ਟਰੱਕ ਜਿਹੜਾ ਅਨਲੋਡ ਹੋ ਗਿਆ।
ਚਲੋ ਹੁਣ ਤੁਹਾਨੂੰ ਫੇਰ ਲੈ ਕੇ ਚੱਲਦੇ ਹਾਂ ਲੌਂਸਡੇਲ। ਉੱਥੇ ਆਪਾਂ ਤਿੰਨ ਡੋਰ ਕਰਨੇ ਆ ਡ੍ਰੌਪ। ਇੱਥੋਂ ਲੱਗ ਜਾਣਾ ਆਪਾਂ ਨੂੰ ਅੱਧਾ ਘੰਟਾ ਜਾਣ ਨੂੰ ਉੱਧਰ, ਤੇ ਕਿਉਂਕਿ ਆਪਾਂ ਫਰੀਵੇ ਤੇ ਨਹੀਂ ਜਾਣਾ, ਆਪਾਂ ਨਾਰਮਲ ਰੋਡ ਤੋਂ ਰੋਡ ਤੋਂ ਜਾਵਾਂਗੇ, ਕਿਉਂਕਿ ਅੱਜ ਸਿਰਫ ਇੱਕ ਡਿਲੀਵਰੀ ਕਰਨੀ ਹੈ। ਜੇ ਮੈਂ ਜਲਦੀ ਚੱਲ ਗਿਆ, ਮੈਨੂੰ ਹੋਰ ਕੰਮ ਕਰਨਾ ਪੈਣਾ, ਕਿਉਂਕਿ ਥੋੜੀ ਥੋੜੀ ਹਾਲੇ ਵੀ ਗਰਮੀ ਹੈਗੀ ਹੈ, ਪਰ ਕੱਲ੍ਹ ਵਰਗੀ ਨਹੀਂ। ਕੱਲ੍ਹ ਗਰਮੀ ਜ਼ਿਆਦਾ ਸੀ, ਅੱਜ ਗਰਮੀ ਘੱਟ ਆ। ਤੇ ਆਪਾਂ ਅੱਸੀ ਜ਼ੋਨ ਤੇ ਜਾਵਾਂਗੇ, ਨਾ ਕਿ ਇੱਕ ਸੌ ਦਸ ਦੇ ਜ਼ੋਨ ਤੇ। ਜਾ ਕੇ ਆਪਣਾ ਸਮਾਨ ਉੱਥੇ ਕਰਾਂਗੇ ਡ੍ਰੌਪ ਤੇ ਵਾਪਸ ਆਉਂਦੇ ਹੋਏ ਆਪਾਂ ਰੁਕਾਂਗੇ ਸ਼ਾਪ ਤੇ, ਉੱਥੋਂ ਲਵਾਂਗੇ ਆਪਾਂ ਥੋੜੇ ਬਹੁਤੇ ਟੂਲ। ਚੱਲੀਏ ਫੇਰ, ਆ ਜਾਓ। ਐਡੀਲੇਡ ਦੀ ਸਭ ਤੋਂ ਜਿਹੜੀਆਂ ਬਿਜ਼ੀ ਰੋਡਸ ਆ ਨਾ, ਉਹਨਾਂ ਵਿੱਚੋਂ ਇੱਕ ਸਾਊਥ ਰੋਡ ਆ। ਸਰਪ੍ਰਾਈਜ਼ਿੰਗਲੀ ਨਿਊ ਈਅਰ ਹੋਣ ਕਰਕੇ ਨਾ ਇੱਥੇ ਟ੍ਰੈਫਿਕ ਹਾਲੇ ਬਹੁਤ ਘੱਟ ਆ, ਕਿਉਂਕਿ ਕੀ ਹੁੰਦਾ ਆ, ਨਾਰਮਲ ਦਿਨਾਂ ਦੇ ਵਿੱਚ ਨਾ ਇਹ ਰੋਡ ਹਮੇਸ਼ਾ ਬਿਜ਼ੀ ਰਹਿੰਦੀ ਹੈ, ਕਿਉਂਕਿ ਇਹ ਵਾਲੀ ਰੋਡ ਜਿਹੜੀ ਅੱਗੇ ਜਾ ਕੇ ਫਰੀਵੇ ਨਾਲ ਜੁੜਦੀ ਆ, ਜਿਹਨੂੰ ਆਪਾਂ ਹਾਈਵੇ ਵੀ ਕਹਿ ਸਕਦੇ ਆ, ਕਿਉਂਕਿ ਇਹਨੇ ਇੱਕ ਸੌ ਦਸ ਦਾ ਜ਼ੋਨ ਹੋਣ ਕਰਕੇ ਲੋਕੀ ਆਹ ਰੋਡ ਨੂੰ ਜ਼ਿਆਦਾ ਮੱਕੀ ਯੂਜ਼ ਕਰਨਾ ਪ੍ਰੈਫਰ ਕਰਦੇ ਆ। ਇੱਕ ਤਾਂ ਇਹ ਜਿਹੜੀ ਸਾਊਥ ਰੋਡ ਆ, ਇਹ ਅੱਗੇ ਜਾ ਕੇ ਫਰੀਵੇ ਨਾਲ ਜੁੜਦੀ ਆ, ਲੋਕੀ ਤਾਂ ਇਸ ਰੋਡ ਤੇ ਜ਼ਿਆਦਾ ਆਉਂਦੇ ਤੇ ਜਿਹਦੇ ਕਰਕੇ ਟ੍ਰੈਫਿਕ ਜ਼ਿਆਦਾ ਹੁੰਦਾ। ਦੂਜਾ ਰੀਜ਼ਨ ਟ੍ਰੈਫਿਕ ਹੋਣ ਦਾ ਇਹ ਵੀ ਆ ਕਿ ਇੱਥੇ ਬਣ ਰਹੀ ਆ ਟਨਲ, ਸਾਊਥ ਰੋਡ ਦੇ ਉੱਤੇ ਹੁਣ ਟਨਲ ਬਣਾ ਰਹੇ ਆ, ਉਹਦੇ ਕਰਕੇ ਸਪੀਡ ਵੀ ਥੋੜੀ ਸਲੋ ਹੋਈ ਕੀਤੀ ਹੋਈ ਇਹਨੇ, ਸੱਠ ਤੋਂ ਇਹਨਾਂ ਨੇ ਚਾਲੀ ਕਰਤੀ ਹੋਈ ਆ। ਤੇ ਬਾਕੀ ਆ ਇੱਥੇ ਜਿਹੜੇ ਟਰੱਕ ਆ ਕੰਸਟਰਕਸ਼ਨ ਵਾਲੇ, ਜਿਹੜਾ ਸਮਾਨ ਲੈ ਕੇ ਆਉਂਦੇ ਆ ਟਨਲ ਵਾਸਤੇ, ਉਹ ਬਹੁਤ ਜ਼ਿਆਦਾ ਆ ਰਹੇ ਆ। ਉਹਦੇ ਕਰਕੇ ਜਿੰਨੇ ਜ਼ਿਆਦਾ ਟਰੱਕ ਹੋਊਗੇ, ਟ੍ਰੈਫਿਕ ਉਨਾ ਜ਼ਿਆਦਾ ਜਾਮ ਹੋਣਾ ਇੱਥੇ ਵੀ। ਕੱਲ ਮੈਂ ਜਦੋਂ ਕੰਮ ਤੋਂ ਆਇਆ ਨਾ, ਕੰਮ ਤੋਂ ਆ ਕੇ ਮੈਨੂੰ ਕੋਈ ਬੰਦਾ ਗੱਡੀ ਡ੍ਰੌਪ ਕਰਕੇ ਗਿਆ ਕੰਮ ਕਰਨ ਵਾਸਤੇ, ਸੋ ਮੈਂ ਉਹਦਾ ਕੰਮ ਸਟਾਰਟ ਕੀਤਾ। ਗਰਮੀ ਬਹੁਤ ਸੀ, ਬਟ ਮੈਨੂੰ ਇਹ ਸੀਗਾ ਵੀ ਮੈਂ ਹੁਣ ਬਹਿਣ ਨਾਲੋਂ ਕੰਮ ਗੱਡੀ ਦਾ ਕਰ ਲਵਾਂ ਜਲਦੀ ਜਲਦੀ। ਸੋ ਮੈਂ ਉਹਦਾ ਕੰਮ ਸਟਾਰਟ ਕੀਤਾ ਗੱਡੀ ਦਾ, ਅੱਧਾ ਕੰਮ ਕੀਤਾ ਸੀਗਾ ਤੇ ਇੱਕ ਹੋਰ ਗੱਡੀ ਆ ਗਈ। ਕਹਿੰਦਾ, ਭਾਜੀ ਆਪਣੀ ਕੱਲ ਗੱਲ ਹੋਈ ਸੀਗੀ ਸਰਵਿਸ ਵਾਸਤੇ ਤੇ ਮੈਨੂੰ ਚੇਤਾ ਭੁੱਲ ਗਿਆ ਸੀਗਾ। ਸੋ ਉਹਦੀ ਗੱਡੀ ਦੀ ਸਰਵਿਸ ਕੀਤੀ ਮੈਂ, ਉਹਦਾ ਹੋਰ ਥੋੜੇ ਬਹੁਤ ਕੰਮ ਸੀ ਫਿਨਿਸ਼ ਕੀਤੇ। ਉਹ ਬੰਦਾ ਬਾਹਰ ਨਿਕਲਿਆ ਤਾਂ ਨਾਲ ਹੀ ਕਿਸੇ ਹੋਰ ਦਾ ਫੋਨ ਆ ਗਿਆ, ਕਹਿੰਦਾ ਭਾਜੀ ਟਾਇਰ ਫਿਕਸ ਕਰਨਾ ਕਹਿੰਦਾ ਇੱਕ। ਤੇ ਚਲੋ ਔਖੇ ਸੌਖੇ ਉਹ ਵੀ ਕਰ ਲਿਆ। ਤੇ ਮੈਨੂੰ ਜਦੋਂ ਲੱਗਾ ਵੀ ਮੈਂ ਹੁਣ ਫ੍ਰੀ ਹੋ ਗਿਆ, ਮੈਂ ਜਾ ਕੇ ਨਾ ਅੰਦਰ ਲੰਮਾ ਪਾਉਂਗਾ ਜਾ ਕੇ, ਸੌਰੀ, ਨਹਾਵਾਂ ਨਹਾਵਾਂ ਧੋਵਾਂਗੇ ਤੇ ਲੰਮੇ ਪਾਵਾਂਗੇ ਜਾ ਕੇ, ਗਰਮੀ ਬਹੁਤ ਜ਼ਿਆਦਾ ਆ। ਕਿਸੇ ਹੋਰ ਦਾ ਫੋਨ ਆ ਗਿਆ, ਕਹਿੰਦਾ ਵੀ ਵੀਲ ਦੇ ਜਿਹੜੇ ਨਾ ਗੱਡੀ ਦੇ ਵੀਲ ਆ, ਉਹਦੇ ਸਟੱਡ ਟੁੱਟ ਗਏ ਆ, ਜਿੱਥੇ ਜਿਹਨਾਂ ਦਾ ਟਾਇਰ ਕੱਸੀ ਦਾ ਹੁੰਦਾ। ਤੇ ਜਦੋਂ ਉਹ ਵੈਨ ਵੈਨ ਸੀਗੀ, ਜੋ ਵੈਨ ਲੈ ਕੇ ਆਇਆ, ਉਹ ਵੈਨ ਨਾ ਹਾਈ ਟੌਪ ਵਾਲੀ ਸੀਗੀ, ਉੱਚੀ ਕਾਫੀ ਸੀ, ਅੰਦਰ ਜਾ ਨਹੀਂ ਸਕਦੀ ਸੀ। ਸੋ ਉਹਨੂੰ ਮੈਨੂੰ ਲਾਉਣਾ ਪਿਆ ਬਾਹਰ ਡਰਾਈਵੇ 'ਚ। ਡਰਾਈਵੇ 'ਚ ਲਾ ਕੇ ਮੈਂ ਗੱਡੀ ਦੇ ਨਾ ਉਹਦੇ ਜਿਹੜੇ ਵੀਲ ਦੇ ਨਟ ਸੀਗੇ, ਉਹ ਸਾਰੇ ਚੇਂਜ ਕੀਤੇ। ਮੈਨੂੰ ਡੇਢ ਘੰਟੇ ਕੋਲ ਲੱਗ ਗਿਆ, ਡੇਢ ਘੰਟੇ ਤੋਂ ਜ਼ਿਆਦਾ ਲੱਗ ਗਿਆ ਉਹਦੇ ਮੈਨੂੰ ਉਹਦੇ ਟਾਇਰ ਦੇ ਵੀਲ, ਉਹਦੇ ਨਟ ਸਾਰੇ ਚੇਂਜ ਕਰਦੇ ਕਰਦੇ। ਤੇ ਜਦੋਂ ਹੀ ਮੈਂ ਕੰਮ ਫਿਨਿਸ਼ ਕੀਤਾ, ਮੇਰਾ ਮੇਰਾ ਪਸੀਨਾ ਪੂਰਾ ਜਿੱਦਾਂ ਥੱਲੇ ਡਿੱਗਦਾ ਸੀ, ਮੈਂ ਮੂੰਹ ਥੱਲੇ ਕਰਦੇ ਪਸੀਨਾ ਮੇਰਾ ਪੂਰਾ ਥੱਲੇ ਡਿੱਗਦਾ ਸੀਗਾ, ਇੰਨੀ ਜ਼ਿਆਦਾ ਗਰਮੀ ਲੱਗ ਰਹੀ ਸੀਗੀ। ਮੈਂ ਕੰਮ ਫਿਨਿਸ਼ ਕੀਤਾ, ਮੈਂ ਕਿਹਾ ਵੀ ਚਲੋ ਹੁਣ, ਮੈਂ ਕਿਹਾ ਜਾ ਵੀ ਹੁਣ। ਜਿੱਦਾਂ ਮੈਨੂੰ ਉਹਨੇ ਪੈਸੇ ਪੇ ਕੀਤੇ, ਗੱਡੀ 'ਚ ਬੈਠਾ, ਨਾਲ ਹੀ ਗੱਡੀ 'ਚ ਬਾਹਰ ਆ ਗਿਆ। ਕਹਿੰਦਾ, ਭਾਈ ਇੱਕ ਹੋਰ ਕੰਮ ਸੀਗਾ। ਜਿੱਦਾਂ ਉਹਨੇ ਮੈਨੂੰ ਆਹ ਗੱਲ ਕਹੀ ਵੀ ਇੱਕ ਹੋਰ ਕੰਮ ਸੀ, ਜਿੱਦਾਂ ਮੇਰੀ ਵਿੱਚੋਂ ਮੇਰੀ ਜਿਵੇਂ ਬੰਦੇ ਕਹਿੰਦੇ ਨੇ ਮੇਰੀ ਜਾਨ ਨਿਕਲ ਗਈ। ਮੈਂ ਕਿਹਾ ਯਾਰ ਹੁਣ ਮੈਂ ਕੁਛ ਨਹੀਂ ਕਰ ਸਕਦਾ। ਕਹਿੰਦਾ, ਭਾਈ ਛੋਟਾ ਜਿਹਾ ਕੰਮ ਆ। ਮੈਂ ਕਿਹਾ ਦੱਸ ਕੀ ਆ? ਕਹਿੰਦਾ ਟਾਇਰ ਨੂੰ, ਇਹਦਾ ਇੱਕ ਟਾਇਰ ਆ, ਉਹ 'ਚ- ਉਹ 'ਚ ਸਕਰੂ ਵੱਜ ਗਿਆ, ਉਹਦੀ ਉਹਨੂੰ ਟਾਇਰ ਨੂੰ ਫਿਕਸ ਕਰਨਾ ਆ। ਮੈਂ ਉਹਨੂੰ ਰਿਕੁਐਸਟ ਕੀਤੀ, ਮੈਂ ਕਿਹਾ ਯਾਰ ਵੀ ਅੱਜ ਹੋਰ ਮੈਂ ਕੰਮ ਨਹੀਂ ਕਰ ਸਕਦਾ, ਵੀ ਕੰਮ ਗਰਮੀ ਕਰਕੇ ਨਾ ਕੰਮ ਬਹੁਤ ਜ਼ਿਆਦਾ ਖਰਾਬ ਆ, ਸੋ ਬੈਟਰ ਇਹੀ ਆ ਵੀ ਤੂੰ ਮੈਨੂੰ ਕਿਸੇ ਕਿਸੇ ਹੋਰ ਦਿਨ ਲੈ ਆਈ। ਫਿਰ ਮੈਂ ਜਿੱਦਾਂ ਉਹਨੂੰ ਭੇਜਿਆ, ਮੇਰੇ 'ਚ ਨਾ ਇੰਨੀ ਹਿੰਮਤ ਨਹੀਂ ਸੀ ਵੀ ਮੈਂ ਥੋੜ੍ਹੀ ਦੇਰ ਰੈਸਟ ਕਰ ਲਵਾਂ। ਮੈਂ ਅੰਦਰ ਗਿਆ, ਮੈਂ ਜਾਂਦੇ ਸਾਰ ਹੀ ਜਦੋਂ ਜਿਹੜਾ ਬੱਚਿਆਂ ਦਾ ਛੋਟਾ ਪੂਲ ਆ, ਮੈਂ ਉਹ 'ਚ ਆ ਕੇ ਬਹਿ ਗਿਆ। ਮੈਂ ਅੱਧਾ ਪੌਣਾ ਘੰਟਾ ਪੂਲ 'ਚ ਬੈਠਾ ਮੈਂ ਜਾ ਕੇ, ਫੇਰ ਮੈਨੂੰ ਥੋੜਾ ਬਹੁਤਾ ਥੋੜੀ ਬਹੁਤੀ ਜਦੋਂ ਮੇਰੇ ਨਾ ਮੈਨੂੰ ਥੋੜੀ ਬਹੁਤੀ ਐਨਰਜੀ ਮਿਲੀ, ਜਦੋਂ ਇਦਾਂ ਲੱਗ ਰਿਹਾ ਸੀ ਮੈਂ ਹੁਣ ਡਿੱਗ ਪੈਣਾ ਥੱਲੇ ਮੈਂ, ਇੰਨੀ ਜ਼ਿਆਦਾ ਗਰਮੀ ਸੀਗੀ ਕੱਲ੍ਹ। ਆ ਵਿਊ ਦੇਖੋ ਕਿੰਨਾ ਵਧੀਆ ਆ। ਰੋਡ ਦੇ ਦੋਨੋਂ ਸਾਈਡ ਤੇ ਕਿੰਨੇ ਜ਼ਿਆਦਾ ਟਰੀ ਲੱਗੇ ਹੋਏ ਆ ਤੇ ਸਾਰੀ ਰੋਡ ਤੇ ਛਾਂ ਹੀ ਛਾਂ ਆ। ਠੰਡ ਹੋਵੇ, ਗਰਮੀ ਹੋਵੇ ਜਾਂ ਮੀਂਹ ਪੈਂਦਾ ਹੋਵੇ, ਮੰਨ ਲਓ ਤੁਹਾਡੀ ਕਿਸੇ ਦੀ ਗੱਡੀ ਕਿਸੇ ਦੀ ਬ੍ਰੇਕਡਾਊਨ ਹੁੰਦੀ ਹੈ ਰੋਡ ਦੇ ਸਾਈਡ ਤੇ, ਤੇ ਤੁਸੀਂ ਸ਼ੇਡ ਦੇ ਥੱਲੇ ਤੁਸੀਂ ਗੱਡੀ ਖੜੀ ਕਰ ਸਕਦੇ ਆ ਆਪਣੀ। ਪਹੁੰਚ ਗਏ ਆ ਜੀ ਆਪਾਂ ਆਪਣੇ ਸੈਕਿੰਡ ਡ੍ਰੌਪ ਆਫ ਤੇ। ਹੋਪਫੁਲੀ ਅੱਜ ਦਾ ਆਪਣਾ ਲਾਸਟ ਡ੍ਰੌਪ ਆ ਇਹ। ਤੇ ਉਤਰੀਏ ਤੇ ਕਰੀਏ ਫਿਰ ਇੱਥੇ ਡੋਰ ਅਨਲੋਡ। ਜਿੱਦਾਂ ਹੀ ਮੈਂ ਆ ਕੇ ਟਰੱਕ ਰੋਕਿਆ ਤੇ ਨਾਲ ਦੇ ਨਾਲ ਭੱਜ ਕੇ ਆ ਗਿਆ, ਕਿਉਂਕਿ ਵਿਹਲੇ ਬੈਠੇ ਸੀ ਇਹ। ਜਿੱਥੇ ਮੈਂ ਅੱਜ ਡੋਰ ਆਇਆ ਨਾ ਡ੍ਰੌਪ ਕਰਨ ਵਾਸਤੇ, ਇਹ ਜਿਹੜਾ ਬਿਜ਼ਨਸ ਹੈ ਨਾ, ਇਹ ਕੋਈ ਖਾਸ ਜ਼ਿਆਦਾ ਵੱਡਾ ਨਹੀਂ, ਸੋ ਇਹ ਬਿਜ਼ੀ ਨਹੀਂ ਹੁੰਦੇ ਹਮੇਸ਼ਾ, ਕਦੀ ਕਦਾਈ ਬਿਜ਼ੀ ਹੁੰਦੇ। ਨਾਰਮਲੀ ਇਹ ਫ੍ਰੀ ਹੁੰਦੇ, ਜਦੋਂ ਮਰਜ਼ੀ ਆਓ ਤੇ ਤੁਸੀਂ ਇੱਥੇ ਆ ਕੇ ਆਪਣੇ ਆਪਣੀ ਡਿਲੀਵਰੀ ਕਰੋ, ਤੁਹਾਨੂੰ ਮੈਂ ਵੇਟ ਨਹੀਂ ਕਰਨੀ ਪੈਂਦੀ ਇੱਥੇ ਆ ਕੇ।
ਆਹ ਦੇਖੋ ਕਿੱਦਾਂ ਸੁੰਨ ਪਈ ਹੋਈ ਆ। ਸਿਰਫ ਉਹ ਜਿਹੜਾ ਟਰੱਕ ਆ ਉਹ ਪਾਰਕ ਆ ਨਾਲ ਦੇ ਨਾਲ ਦੀ ਕੰਪਨੀ ਵਾਲਿਆਂ ਦਾ ਆ, ਇਹਨਾਂ ਦਾ ਨਹੀਂ। ਉਸ ਤੋਂ ਇਲਾਵਾ ਇਹਨਾਂ ਦੀ ਆਪਣੀ ਕੋਈ ਕਾਰ ਨਹੀਂ ਇੱਥੇ, ਸਿਰਫ ਆਪਣਾ ਇੱਕ ਟਰੱਕ ਖੜਾ ਆ। ਤੇ ਜੇ ਅੰਦਰ ਵੀ ਨਿਗਾਹ ਮਾਰੀ, ਅੰਦਰ ਵੀ ਵਿਚਾਰੇ ਚੁੱਪਚਾਪ ਹੀ ਅੰਦਰ ਵੀ ਸਾਰਾ। ਜਿੱਦਾਂ ਇੱਕ ਬੱਚੇ ਨੂੰ ਚਾਅ ਹੁੰਦਾ ਨਾ ਵੀ ਨਵਾਂ ਆਮ ਕੋਈ ਟੋਏ ਲੈ ਕੇ ਆਉਣਾ, ਉਦਾਂ ਹੀ ਮੈਨੂੰ ਚਾਅ ਹੁੰਦਾ ਵੀ ਜਦੋਂ ਵੀ ਕਿਤੇ ਸ਼ਾਪ ਤੇ ਜਾਓ ਤੇ ਕੋਈ ਨਾ ਕੋਈ ਨਵਾਂ ਟੂਲ ਬਾਏ ਕਰਕੇ ਲੈ ਕੇ ਆਓ, because ਕੰਮ ਕਰਦੇ ਕਰਦੇ ਤੁਹਾਡੇ ਟੂਲ ਥੋੜੇ ਬਹੁਤੇ ਖਰਾਬ ਹੁੰਦੇ ਰਹਿੰਦੇ ਆ। ਤੇ ਬਾਕੀ ਜੇ ਤੁਸੀਂ ਉਹਨੂੰ ਚੰਗੀ ਤਰ੍ਹਾਂ ਯੂਜ਼ ਕਰੋਗੇ, ਪ੍ਰੋਪਰ ਤਰੀਕੇ ਨਾਲ ਯੂਜ਼ ਕਰੋ, ਤੇ ਜਲਦੀ ਖਰਾਬ ਨਹੀਂ ਹੁੰਦੇ। ਬਟ ਫਿਰ ਵੀ ਇੱਕ ਜਿੱਦਾਂ ਟਾਈਮ ਦੇ ਨਾਲ ਨਾਲ ਚੀਜ਼ ਜਿੱਦਾਂ ਖਰਾਬ ਹੁੰਦੀ ਹੁੰਦੀ ਹੈ, ਤੇ ਸੌਕਟ ਹੋ ਗਈਆਂ ਜਾਂ ਸਪੈਨਰ ਵਗੈਰਾ, ਇਹ ਮੈਂ ਟਾਈਮ ਟੂ ਟਾਈਮ ਮੈਂ ਬਾਏ ਕਰਦਾ ਰਹਿੰਦਾ ਹੁੰਦਾ ਮੈਂ, ਜਾਂ ਫਿਰ ਜਦੋਂ ਕਦੀ ਪਾਪਾ ਹੋਣੀ ਇੰਡੀਆ ਤੋਂ ਆਉਣ ਜਾਂ ਮੈਂ ਜਾਵਾਂ, ਪੰਜਾਬ ਜਾਵਾਂ, ਉੱਥੋਂ ਮੈਂ ਸੌਕਟ ਵਗੈਰਾ ਜਾਂ ਟੂਲ ਵਗੈਰਾ ਮੈਂ ਕੋਈ ਨਾ ਕੋਈ ਹਮੇਸ਼ਾ ਬਾਏ ਕਰਕੇ ਲੈ ਕੇ ਆਉਂਦਾ, ਕਿਉਂਕਿ ਟੂਲਸ ਤੁਹਾਡੇ ਕੋਲ ਪ੍ਰੋਪਰ ਪਏ ਹੋਊਗੇ, ਤੁਸੀਂ ਕੰਮ ਈਜ਼ੀ ਕਰ ਸਕਦੇ ਹੋ। ਅਦਰਵਾਈਜ਼ ਜੇ ਤੁਹਾਡੇ ਕੋਲ ਟੂਲਸ ਪ੍ਰੋਪਰ ਨਹੀਂ ਗੇ, ਤੁਸੀਂ ਤੁਹਾਡਾ ਟਾਈਮ ਵੀ ਖਰਾਬ ਹੁੰਦਾ ਆ, ਤੇ ਜਿਹੜੀ ਤੁਸੀਂ ਚੀਜ਼ ਖੋਲਦੇ ਆ, ਕੋਈ ਨਟ ਬੋਲਟ ਜਾਂ ਕੋਈ ਚੀਜ਼ ਚੀਜ਼ ਆ, ਉਹ ਖਰਾਬ ਉਹ ਵੀ ਖਰਾਬ ਹੁੰਦੀ ਹੋ ਸਕਦਾ, ਟੁੱਟ ਸਕਦੀ ਆ ਉਹ। ਤੇ ਹੁਣ ਆਪਾਂ ਚੱਲਦੇ ਆ ਬਿਨਾਂ ਰੁਕਿਆਂ ਸ਼ਾਪ ਤੇ, ਤੇ ਉੱਥੇ ਜਾ ਕੇ ਦੇਖਦੇ ਆ ਕੋਈ ਨਾ ਕੋਈ ਟੂਲ, ਥੋੜੀ ਬਹੁਤੀਆਂ ਸਪਰੇਅ ਲੈਣੀਆਂ ਆ ਕਲੀਨਿੰਗ ਵਾਲੀਆਂ, ਤੇ ਤਾਂ ਜਾ ਕੇ ਤੁਹਾਨੂੰ ਦਿਖਾਉਂਦੇ ਆ ਉੱਥੇ ਸ਼ਾਪ ਕਿੰਨੀ ਆਪਣੇ ਦੇਸੀ ਦੀ ਸ਼ਾਪ ਆ, ਜਿਵੇਂ ਹੋਲਸੇਲ ਦਾ ਕੰਮ ਕਰਦੇ ਆ ਉਹ। ਲਓ ਜੀ, ਪਹੁੰਚ ਚੱਲੇ ਆਪਾਂ ਆਪਣੀ ਸ਼ਾਪ ਤੇ ਜਿੱਥੋਂ ਆਪਾਂ ਕਰਨੇ ਆ ਅੱਜ ਟੂਲ ਬਾਏ। ਇਹ ਕੁਛ ਨਾ ਖੁਸ਼ੀ ਵੱਖਰੀ ਜਿਹੀ ਹੁੰਦੀ ਜਦੋਂ ਜਦੋਂ ਸ਼ਾਪ ਤੋਂ ਟੂਲ ਵਗੈਰਾ ਬਾਏ ਕਰੀਦਾ ਨਾ ਜਾ ਕੇ, ਬੜਾ ਮਜ਼ਾ ਆਉਂਦਾ ਜਾ ਕੇ, ਸਾਰਾ ਬੰਦਾ ਇਹ ਚੀਜ਼ਾਂ ਦੇਖਦਾ ਆ। ਨਾ ਚਾਹੁੰਦੇ ਹੋਏ ਵੀ ਆਪਾਂ ਕੋਈ ਨਾ ਕੋਈ ਚੀਜ਼ ਉੱਥੋਂ ਬਾਏ ਕਰ ਲਈਦੀ ਆ। ਆਹ ਆ ਸ਼ਾਪ ਜੀ ਸਾਹਮਣੇ, ਟਰੱਕ ਨੂੰ ਕਰੀਏ ਪਿੱਛੇ ਪਾਰਕ ਤੇ ਚੱਲੀਏ ਸ਼ਾਪ 'ਚ। ਇੱਕ ਮਕੈਨਿਕ ਦੇ ਲਈ ਨਾ ਐਦਾਂ ਦੀ ਸ਼ਾਪ ਕਿਸੇ ਵੀ ਛੋਟੇ ਬੱਚੇ ਦੇ ਟੋਏ ਸ਼ਾਪ ਤੋਂ ਘੱਟ ਨਹੀਂ ਹੁੰਦੀ, ਕਿਉਂਕਿ ਇੰਨਾ ਕੁਝ ਹੁੰਦਾ ਇੱਥੇ ਬਾਏ ਕਰਨ ਨੂੰ। ਤੁਸੀਂ ਬਹੁਤ ਚੀਜ਼ਾਂ ਇੱਥੋਂ ਬਾਏ ਕਰ ਸਕਦੇ ਆ, ਕਰ ਤਾਂ ਸਭ ਕੁਝ ਸਕਦੇ, ਬਟ ਕਈ ਵਾਰੀ ਹੱਥ ਨੂੰ ਘੁੱਟਣਾ ਪੈਂਦਾ, ਕਿਉਂਕਿ ਤੁਸੀਂ ਉਹ ਚੀਜ਼ਾਂ ਵੀ ਕਈ ਵਾਰੀ ਲੈ ਲੈਂਦੇ ਜਿਹੜੀਆਂ ਚੀਜ਼ਾਂ ਤੁਹਾਡੇ ਕੋਲ ਆਲਰੇਡੀ ਪਹਿਲਾਂ ਹੁੰਦੀਆਂ ਹੀ ਆ। ਸੋ ਮੈਂ ਅੱਜ ਸਿਰਫ ਉਹੀ ਚੀਜ਼ਾਂ ਇੱਥੋਂ ਬਾਏ ਕਰਨੀਆਂ ਜਿਹੜੀ ਮੈਨੂੰ ਐਕਚੁਅਲ 'ਚ ਲੋੜ ਆ। ਤਿੰਨ ਚਾਰ ਚੀਜ਼ਾਂ ਬਾਏ ਕੀਤੀਆਂ ਆ ਹਾਲੇ। ਜਿੱਦਾਂ ਕਹਿੰਦੇ ਨਿਊ ਈਅਰ ਕਰਕੇ ਨਾ ਇਹਨਾਂ ਸਮਾਨ ਹਾਲੇ ਸ਼ਾਪ ਖੋਲੀ ਆ ਤੇ ਹਲੇ ਸਮਾਨ ਬਾਹਰ ਰੱਖਣਾ ਸ਼ੁਰੂ ਨਹੀਂ ਕੀਤਾ ਪ੍ਰੋਪਰ ਹਾਲੇ ਇਹਨਾਂ ਨੇ। ਸੋ ਜਿੰਨਾ ਵੀ ਸੀਗਾ ਉੱਥੇ, ਜਿਹੜੀ ਜਿਹੜੀ ਚੀਜ਼ਾਂ ਮੈਨੂੰ ਮੈਨੂੰ ਪਸੰਦ ਆਈਆਂ ਮੈਂ ਲੈ ਲਈਆਂ। ਸੋ ਫਿਲਹਾਲ ਆਹ ਤਿੰਨ ਚੀਜ਼ਾਂ ਬਾਈ ਕੀਤੀ ਇੱਥੋਂ ਮੈਂ। ਇੱਕ ਤਾਂ ਮੈਲਟ ਬਾਈ ਕੀਤੀ ਆ, ਜਿਹਦੇ ਦੋਨੋਂ ਪਾਸੇ ਪਲਾਸਟਿਕ ਦੇ ਅਮ, ਜਿੱਦਾਂ ਉਹਦਾ ਹੈੱਡ ਹੁੰਦੇ ਆ, ਕੋਈ ਸੌਫਟ ਚੀਜ਼ ਨੂੰ ਤੁਸੀਂ ਜਿੱਦਾਂ ਤੁਸੀਂ ਹਿੱਟ ਕਰਨਾ ਉਹਦੇ ਵਾਸਤੇ। ਤੇ ਤਿੰਨ ਬਾਈ ਕੀਤੇ ਮੈਂ ਕਾਰਬੀ ਕਲੀਨ, ਤੇ ਇੱਕ ਆਹ ਮੈਂ ਬਾਈ ਕੀਤੀ ਸੌਕਟ ਸੈੱਟ ਬਾਈ ਕੀਤਾ, ਵੀਹ ਡਾਲਰ ਦਾ ਸੌਕਟ ਸੈੱਟ ਸੀਗਾ ਇਹ। ਇਹ ਚ ਕਾਫੀ ਸੌਕਟ ਆ, ਬਾਕੀ ਕਾਫੀ ਸਸਤਾ ਪਿਆ ਮੈਨੂੰ ਇਹ। ਨਾਰਮਲ ਜੇ ਆਪਾਂ ਬਨਿੰਗ ਵਗੈਰਾ ਜਾਈਏ ਸ਼ਾਪ ਤੇ, ਉੱਥੇ ਇਹੀ ਸੈੱਟ ਪੰਜਾਹ ਜਾਂ ਸੱਠ ਡਾਲਰ ਦਾ ਮਿਲਣਾ ਸੀਗਾ। ਇੱਥੇ ਸੇਲ ਤੇ ਲੱਗਾ ਸੀ, ਵੀਹ ਡਾਲਰ ਦਾ ਮੈਂ ਚੱਕ ਲਿਆ। ਤੇ ਹੁਣ ਜਿਹੜੀ ਕਾਹਲੀ ਉਹ ਇਸ ਚੀਜ਼ ਦੀ ਆ ਵੀ ਘਰ ਜਾਈਏ, ਘਰ ਜਾ ਕੇ ਇਹਨੂੰ ਟੂਲਸ ਨੂੰ ਜਲਦੀ ਜਲਦੀ ਇਹਨੂੰ ਇਹਨੂੰ ਖੋਲਾਂ ਤੇ ਮਾੜਾ ਮੋਟਾ ਯੂਜ਼ ਕਰਕੇ ਦੇਖੀਏ ਇਹਨੂੰ, ਕਿਉਂਕਿ ਜਿਵੇਂ ਮੈਂ ਅੱਗੇ ਵੀ ਕਿਹਾ ਵੀ ਬੱਚਿਆਂ ਵਾਂਗੂ ਚਾਅ ਹੁੰਦਾ ਨਵੇਂ ਟੂਲ ਦਾ। ਤੁਸੀਂ ਨਵਾਂ ਟੂਲ ਬਾਏ ਕਰਦੇ ਆ, ਤੁਸੀਂ ਉਹਨੂੰ ਪ੍ਰੋਪਰਲੀ ਤੁਸੀਂ ਇਹਨੂੰ ਵਾਲ ਦੇ ਉੱਤੇ ਇੱਕ ਜਗ੍ਹਾ ਹੈਂਗ ਕਰਦੇ ਆ, ਜੋ ਯੂਜ਼ ਕਰਨਾ ਉਹਦਾ ਉਹਦਾ ਵੀ ਆਪਣਾ ਮਜ਼ਾ ਹੁੰਦਾ ਨਵੇਂ ਟੂਲ ਦਾ। ਤੇ ਹੋਪਫੁਲੀ ਅੱਜ ਦਾ ਕੰਮ ਆਪਣਾ ਇੱਥੇ ਤੱਕ ਹੀ ਹੋਊਗਾ, ਇਹ ਤੋਂ ਅੱਗੇ ਆਪਾਂ ਨੂੰ ਹੋਰ ਕੋਈ ਜੌਬ ਨਹੀਂ ਆਊਗੀ, ਕਿਉਂਕਿ ਪੌਣੇ ਗਿਆਰਾਂ ਹੋ ਗਏ ਆ ਤੇ ਸਾਢੇ ਗਿਆਰਾਂ ਜਾਂ ਬਾਰਾਂ ਵਜੇ ਤੱਕ ਆਪਾਂ ਅੱਜ ਕੰਮ ਕਰਨਾ ਆ। ਤੇ ਕੱਲ੍ਹ ਫੇਰ ਆਉਣਾ ਪੈਣਾ ਆਪਾਂ ਨੂੰ, ਕਿਉਂਕਿ ਕੱਲ੍ਹ ਮੈਂ ਕਰਨਾ ਟਰੱਕ ਲੋਡ, ਦੂਰ ਜਾਣਾ ਆਪਾਂ ਉਹਦੇ ਵਾਸਤੇ। ਕੱਲ੍ਹ ਮੈਂ ਚਾਰ ਜਾਣੇ ਬੁਲਾਏ ਆ, ਮੈਂ ਮੀਨਸ ਮੈਂ ਆ ਤੇ ਮੇਰੇ ਨਾਲ ਤਿੰਨ ਜਾਣੇ ਹੋਰ ਸੀ, ਚਾਰ ਜਾਣਿਆਂ ਨੇ ਅਸੀਂ ਦੋ ਟਰੱਕ ਲੋਡ ਕਰਨੇ ਕੱਲ੍ਹ। ਛੇ ਘੰਟੇ ਆ। ਵਧੀਆ ਗੱਲ ਇਹ ਆ ਕਿ ਕੱਲ੍ਹ ਜਿਹੜਾ ਮੌਸਮ ਆ ਉਹ ਉਹਦਾ ਟੈਂਪਰੇਚਰ ਕਾਫੀ ਡਾਊਨ ਹੋ ਜਾਣਾ ਆ। ਤੇ ਇੱਕ ਕਰਾਂਗੇ ਆਹ ਟਰੱਕ ਲੋਡ, ਤੇ ਚਾਂਸਸ ਆ ਕਿ ਆਹ ਵਾਲਾ ਟਰੱਕ ਮੈਂ ਥੋੜ੍ਹਾ ਵਾਸ਼ ਵੀ ਕਰਾਂ, ਕਿਉਂਕਿ ਇਹਨੂੰ ਹੁਣ ਤਿੰਨ ਮਹੀਨੇ ਹੋ ਚੱਲੇ ਆ ਟਰੱਕ ਵਾਸ਼ ਨਹੀਂ ਕੀਤਾ ਇਹ। ਹਾਲਾਂਕਿ ਮੈਂ ਮਾੜਾ ਮੋਟਾ ਸਾਫ਼ ਕਰਦਾ ਰਹਿੰਦਾ, ਪਰ ਪਰ ਕੱਲ੍ਹ ਜੇ ਟਾਈਮ ਲੱਗਾ ਤਾਂ ਕੱਲ੍ਹ ਇਹਨੂੰ ਪ੍ਰੋਪਰ ਸਾਫ਼ ਕਰਾਂਗੇ ਪੂਰਾ, ਇਹਨੂੰ ਪ੍ਰੈਸ਼ਰ ਵਾਸ਼ ਨਾਲ ਧੋਵਾਂਗੇ ਇਹਨੂੰ, ਇਹਦੀ ਵਿੰਡਸਕਰੀਨ ਵਗੈਰਾ ਸਾਫ਼ ਕਰਾਂਗੇ, ਕਿਉਂਕਿ ਜੇ ਸ਼ੀਸ਼ਾ ਗੰਦਾ ਹੋਊਗਾ ਤੇ ਉਹ ਡਰਾਈਵਿੰਗ ਲਈ ਆਪਾਂ ਨੂੰ ਔਖਾ ਹੁੰਦਾ ਉਹਨਾਂ ਫੇਰ। ਸਾਢੇ ਗਿਆਰਾਂ ਹੋ ਗਏ ਆਪਾਂ ਨੂੰ ਵਾਪਸ ਆਉਂਦੇ ਆਉਂਦੇ ਅੱਜ, ਕਿਉਂਕਿ ਮੈਨੂੰ ਪੰਦਰਾਂ ਮਿੰਟ ਦਾ ਟਾਈਮ ਮੈਨੂੰ ਲੱਗ ਗਿਆ ਸੀਗਾ ਵੀ ਜਿੱਥੋਂ ਮੈਂ ਟਰੱਕ ਦਾ ਐਗਜ਼ਿਟ ਲੈਣਾ ਸੀਗਾ ਨਾ, ਮੈਨੂੰ ਐਗਜ਼ਿਟ ਨਹੀਂ ਮਿਲਿਆ, ਮੈਨੂੰ ਜਦੋਂ ਥੋੜ੍ਹਾ ਜਿਹਾ ਮੈਨੂੰ ਘੁੰਮ ਕੇ ਜਾਣਾ ਪਿਆ। ਤੇ ਦਸ ਕੁ ਮਿੰਟ ਆਪਾਂ ਫੇਰ ਸ਼ਾਪ ਵਿੱਚ ਵੀ ਲਾਏ ਆ। ਤੇ ਹੋਪਫੁਲੀ ਨੈਕਸਟ ਵੀਕ ਮੈਂ ਜਾਂ ਦੋ ਕੁ ਵੀਕ ਬਾਅਦ ਫੇਰ ਜਾਊਂਗਾ, ਜਦੋਂ ਥੋੜ੍ਹਾ ਜਿਹਾ ਉਹ ਸਮਾਨ ਪ੍ਰੋਪਰ ਸਾਰਾ ਰੱਖ ਲਊਗੇ, ਤੇ ਜਾ ਕੇ ਆਪਾਂ ਦੁਬਾਰਾ ਦੇਖਾਂਗੇ ਵੀ ਉਹਨਾਂ ਨੇ ਨਵੀਆਂ ਚੀਜ਼ਾਂ ਕੀ ਰੱਖੀਆਂ ਆ, ਤੇ ਹੋਰ ਟੂਲ ਬਾਏ ਕਰਾਂਗੇ ਆਪਾਂ ਫੇਰ। ਤੇ ਬਾਕੀ ਹੁਣ ਚਲੋ ਚੱਲਦੇ ਹਾਂ ਤੇ ਜਾ ਕੇ ਕੁਝ ਖਾਂਦੇ ਆ। ਸਾਢੇ ਗਿਆਰਾਂ ਹੋ ਗਏ ਆ, ਸਵੇਰ ਦੀ ਜਸਟ ਕਾਫੀ ਪੀਤੀ ਆ ਤੇ ਹੁਣ ਲੱਗੀ ਹੋਈ ਹੈ ਭੁੱਖ। ਟਰਾਈ ਕੀਤੀ ਸੀ ਵੀ ਲੰਚ ਕਰ ਲਈਏ, ਬਟ ਉਹ ਕੱਲ੍ਹ ਦੀਆਂ ਤਿਆਰੀਆਂ ਤੇ ਮੰਡੇ ਦੀ ਜਿੱਦਾਂ ਮੰਡੇ ਦੇ ਕੰਮ ਦੀ ਡਿਸਕਸ ਕਰ ਰਹੇ ਸੀ, ਉਹ 'ਚ ਟਾਈਮ ਨਿਕਲ ਗਿਆ। ਤੇ ਹੁਣ ਡਿਸਾਈਡ ਹੋਇਆ ਵੀ ਲੰਗਰ ਪਾਣੀ ਕਰਾਂਗੇ ਘਰ ਜਾ ਕੇ, ਐਂਡ ਮੇਬੀ ਲੰਗਰ ਪਾਣੀ ਤੋਂ ਪਹਿਲਾਂ ਇੱਕ ਸ਼ਾਪ ਤੋਂ ਜਾ ਕੇ ਥੋੜ੍ਹਾ ਗੱਡੀ ਦਾ ਸਮਾਨ ਚੱਕ ਲਈਏ, ਫਿਰ ਉਹ ਗੱਡੀ ਦਾ ਕੰਮ ਵੀ ਕਰਨਾ।
ਲਓ ਜੀ, ਆ ਗਏ ਹਾਂ ਆਪਾਂ ਹੁਣ ਘਰ ਤੇ ਕੱਲ੍ਹ ਜਿਹੜਾ ਗੱਡੀ ਦਾ ਕੰਮ ਮੈਂ ਸਟਾਰਟ ਕੀਤਾ ਸੀਗਾ, ਹੁਣ ਕਰਦੇ ਹਾਂ ਫਿਨਿਸ਼। ਅੱਜ ਇਹਦੇ ਇਹਦੀ ਬ੍ਰੇਕਾਂ ਦਾ ਕੰਮ ਫਿਨਿਸ਼ ਕਰਨਾ ਆਪਾਂ। ਕੱਲ੍ਹ ਲਿਆ ਕੇ ਨਵੇਂ ਰੋਟਰਸ ਪਾਤੇ ਸੀਗੇ। ਜਿਹੜੇ ਇਹਦੇ ਪੁਰਾਣੇ ਰੋਟਰਸ ਆ, ਉਹਦੀ ਕੰਡੀਸ਼ਨ ਬਹੁਤ ਖਰਾਬ ਸੀਗੀ। ਸੋ ਇਹ ਇਹ ਹੁਣ ਨਵੇਂ ਰੋਟਰਸ ਫਿੱਟ ਕਰਕੇ ਡਿਸਕ ਪੈਡ ਪਾਵਾਂਗੇ ਇਹਦੀਆਂ, ਤੇ ਬਾਕੀ ਸਰਵਿਸ ਵੀ ਕਰਤੀ ਆ, ਨਵਾਂ ਆਇਲ ਫਿਲਟਰ ਪੈ ਗਿਆ, ਏਅਰ ਫਿਲਟਰ ਲਿਆਂਦਾ ਨਵਾਂ, ਤੇ ਇੱਕ ਇਹਦੀ ਸਪਾਰਕ ਪਲੱਗ ਦੀ ਲੀਡ ਸੀਗੀ, ਉਹ ਮੈਂ ਭੁੱਲ ਗਿਆ ਲਿਆਉਣੀ। ਉਹ ਹੁਣ ਮੈਨੂੰ ਦੁਬਾਰਾ ਸ਼ਾਪ ਤੇ ਜਾਣਾ ਪੈਣਾ ਆ ਲੀਡ ਲੈ ਕੇ ਆਉਣ ਵਾਸਤੇ। ਚਲੋ ਕੋਈ ਨਹੀਂ, ਅੱਜ ਮੌਸਮ ਵਧੀਆ ਆ, ਅੱਜ ਅਮ, ਜਿੰਨਾ ਮਰਜ਼ੀ ਕੰਮ ਆ ਜਾਵੇ, ਅੱਜ ਕੋਈ ਟੈਨਸ਼ਨ ਨਹੀਂ। ਬਾਕੀ ਕੰਮ ਸਟਾਰਟ ਕਰਨ ਤੋਂ ਪਹਿਲਾਂ ਪਹਿਲਾਂ ਟੂਲ ਵਗੈਰਾ ਖੋਲ੍ਹ ਕੇ ਟਿਕਾ ਲਈਏ, ਜਿਹੜਾ ਸਭ ਤੋਂ ਐਕਸਾਈਟਡ ਕੰਮ ਹੁੰਦਾ ਆ, ਕਿਉਂਕਿ ਕੱਲ੍ਹ ਮੈਂ ਕੰਮ ਕਰਦੇ ਕਰਦੇ ਥੋੜ੍ਹਾ ਲੇਟ ਹੋ ਗਿਆ ਤੇ ਉਹਦੇ ਕਰਕੇ ਜਿਹੜਾ ਟੇਬਲ ਤੇ ਟੂਲ ਨਾ ਕਾਫੀ ਜ਼ਿਆਦਾ ਖਿਲਰੇ ਹੋਏ ਆ। ਇੱਕ ਕੱਲ੍ਹ ਮੇਰੀ ਹੈਮਰ ਵੀ ਟੁੱਟ ਗਈ ਮੇਰੀ ਗੱਲ, ਕਿਉਂਕਿ ਕਾਫੀ ਮੈਨੂੰ ਯੂਜ਼ ਕਰਨੀ ਪਈ। ਇਹਦੇ ਵੀ ਇਹ ਵੀ ਨਵੀਂ ਲੈ ਕੇ ਆਉਣੀ ਪੈਣੀ ਆ। ਇਹਦੀ ਇੱਕ ਗੁੱਡ ਚੀਜ਼ ਇਹ ਆ ਕਿ ਇਹ ਸਾਰਾ ਰੈਚਟ ਦਾ ਸੈੱਟ ਨਾ, ਸੌਰੀ ਆ ਸੌਕਟ ਦਾ ਸੈੱਟ ਪੂਰਾ ਫਰੇਮ ਦੇ ਵਿੱਚ ਲੱਗਾ ਹੋਇਆ ਆ। ਸਿੰਪਲੀ ਇੱਥੇ ਹੈਂਗ ਹੋ ਗਿਆ ਇਹ। ਬਾਕੀ ਜਦੋਂ ਸਾਰੇ ਟੂਲ ਮੇਰੇ ਇੱਥੇ ਪਏ ਹੋਏ ਆ, ਤੇ ਕਿਉਂਕਿ ਕੱਲ੍ਹ ਕੰਮ ਕਰਦੇ ਕਰਕੇ ਨਾ ਸਾਰਾ ਜਿੱਦਾਂ ਥੋੜ੍ਹਾ ਜਿਹਾ ਸੈਟਅਪ ਖਰਾਬ ਹੋਇਆ ਆ। ਕੰਮ ਫਿਨਿਸ਼ ਕਰਨ ਤੋਂ ਬਾਅਦ ਦੁਬਾਰਾ ਇਹਨੂੰ ਆਪਾਂ ਸ- ਇਹਦੀ ਕਰਾਂਗੇ ਸੈਟਿੰਗ। ਇਹ ਵਾਲਾ ਜਿਹੜਾ ਮੈਲਟ ਆ, ਉਹ ਆਪਾਂ ਕਰ ਦੇਣਾ ਇੱਥੇ ਹੈਂਗ, ਕਿਉਂਕਿ ਟੂਲ ਜਿਹੜਾ ਸਾਹਮਣੇ ਪਿਆ ਹੋਊਗਾ ਤੁਹਾਡੇ ਲਈ ਕੰਮ ਕਰਨਾ ਈਜ਼ੀ ਰਹਿੰਦਾ ਫਿਰ। ਤੇ ਫਿਰ ਕਰੀਏ ਸ਼ੁਰੂ ਫਿਰ ਕਾਰ ਦਾ ਕੰਮ, ਕਿਉਂਕਿ ਅੱਜ ਸ਼ਾਮ ਤੱਕ ਮੈਂ ਗੱਡੀ ਦੇਣੀ ਆ। ਜਿੰਨੀ ਜਲਦੀ ਇਹਦਾ ਕੰਮ ਫਿਨਿਸ਼ ਕਰੂੰਗਾ, ਇਹ ਗੱਡੀ ਉਹਨੂੰ ਮੋੜਾਂਗੇ, ਕਿਉਂਕਿ ਕਹਿੰਦਾ ਸੀ ਜਿੰਨੀ ਜਲਦੀ ਕੰਮ ਹੋਏਗਾ ਭਾਈ ਮੈਨੂੰ ਫੋਨ ਕਰ ਦਿਓ। ਤੇ ਹਾਲੇ ਵੀ ਦੋ ਘੰਟੇ ਦਾ ਮੈਨੂੰ ਲੱਗਦਾ ਕੰਮ ਹਾਲੇ ਪਿਆ ਆ। ਚਲੋ ਕਰਦੇ ਆ ਸਟਾਰਟ ਕੰਮ ਫਿਰ ਗੱਡੀ ਦਾ। ਆਇਲ ਮੈਂ ਇਹਦਾ ਕਰਤਾ ਇਹਦਾ ਪੂਰਾ ਇਹਦਾ, ਤੇ ਹੁਣ ਆਪਾਂ ਇਹਦਾ ਏਅਰ ਫਿਲਟਰ ਕਰਾਂਗੇ ਸਾਫ਼। ਏਅਰ ਫਿਲਟਰ ਜਿਹੜਾ ਬਾਕਸ ਆ, ਉਹ ਤਾਂ ਆਲਮੋਸਟ ਸਾਫ਼ ਹੀ ਆ, ਕਿਉਂਕਿ ਗੱਡੀ ਇਹ ਚੱਲਦੀ ਆ ਯਾਰਡ ਦੇ ਵਿੱਚ, ਟਰੱਕ ਯਾਰਡ 'ਚ, ਸੋ ਉੱਥੇ ਕਾਫੀ ਜ਼ਿਆਦਾ ਮਿੱਟੀ ਹੋਣ ਕਰਕੇ ਨਾ ਇੰਜਨ ਉੱਤੋਂ ਕਾਫੀ ਗੰਦਾ ਹੋਇਆ ਇਹਦਾ। ਆਹ ਇਹਦਾ ਫਿਲਟਰ ਇਹਦਾ। ਪਹਿਲਾਂ ਤਾਂ ਏਅਰ ਫਿਲਟਰ ਵੀ ਠੀਕ ਹੀ ਆ, ਸੇਮ ਹੀ ਆ, ਸੇਮ ਹੀ ਆ।
Okay. Mm. Last one. ਚਲੋ, ਏਅਰ ਫਿਲਟਰ ਵੀ ਡਨ ਹੋ ਗਿਆ। Disc pad. Uh-oh, ਮੈਨੂੰ ਲੱਗਦਾ ਡਿਸਕ ਪੈਡ ਰੋਂਗ ਆ ਗਏ ਆ। ਮੇਬੀ ਖੋਲ ਕੇ ਦੇਖਦੇ ਹਾਂ। ਹਮ ਹਮ ਆਓ, ਡਿਸਕ ਪੈਡ ਚੇਂਜ ਕਰਕੇ ਲਿਆਉਣੀ ਪੈਣੀ, ਰੋਂਗ ਆ ਗਏ। ਡਿਸਕ ਪੈਡ ਚੇਂਜ ਕਰਕੇ ਲੈ ਆਉਂਦੇ ਆ, ਜਿਹੜੇ ਸਹੀ ਵਾਲੇ ਸੀ ਉਹ ਮਿਲ ਗਏ ਆ। ਤੇ ਹੁਣ ਕਰੀਏ ਇਹਦੀ ਫਿਟਿੰਗ ਸਟਾਰਟ।
ਲਓ ਜੀ, ਸਰਵਿਸ ਹੋ ਗਈ, ਏਅਰ ਫਿਲਟਰ ਹੋ ਗਿਆ, ਬ੍ਰੇਕਾਂ ਹੋ ਗਈਆਂ, ਲਾਈਟਸ ਖਰਾਬ ਸੀ ਕਿ ਇੰਡੀਕੇਟਰ ਦੀ, ਉਹ ਪਾਤੀ ਆ। ਤੇ ਹੁਣ ਦੇਖੀਏ ਇਹਨੂੰ ਸਟਾਰਟ ਕਰਕੇ। ਲਓ ਜੀ, ਪ੍ਰੋਬਲਮ ਸੋਲਵ, ਗੱਡੀ ਹੋ ਗਈ ਰੈਡੀ। ਵੱਜ ਗਏ ਆਪਾਂ ਨੂੰ ਢਾਈ। ਗੱਡੀ ਨੂੰ ਫਿਨਿਸ਼ ਕਰਦੇ ਕਰਦੇ ਦੋ ਦਿਨ ਲੱਗੇ ਇਹਨੂੰ ਫਿਨਿਸ਼ ਕਰਨ ਨੂੰ ਇਹਨੂੰ। ਇਹ ਗੱਡੀ ਨੂੰ ਮੈਂ ਸਾਲ ਪਹਿਲਾਂ ਇਹਨੂੰ ਰਿਪੇਅਰ ਵੀ ਕੀਤਾ ਸੀ, ਇਹਦਾ ਅਗਲਾ ਬੰਪਰ ਵਗੈਰਾ ਸਾਰਾ ਇਹਦਾ ਗੱਡੀ ਦਾ ਅੱਗੇ ਗੱਡੀ ਕ੍ਰੈਸ਼ ਹੋਈ ਸੀਗੀ, ਉਹ ਸਾਰੀ ਮੈਂ ਰਿਪੇਅਰ ਕੀਤੀ ਸੀ ਗੱਡੀ। ਚਲੋ ਜੀ, ਅੱਜ ਦਾ ਕੰਮ ਇੱਥੇ ਹੀ ਖਤਮ ਆ। ਫੈਕਟਰੀ ਦਾ ਕੰਮ ਖਤਮ ਕਰ ਲਿਆ, ਘਰ ਆ ਕੇ ਗੱਡੀਆਂ ਦਾ ਕੰਮ ਖਤਮ ਕਰ ਲਿਆ ਹੁਣ ਤੱਕ ਲਈ। ਅੱਗੇ ਅੱਗੇ ਦਾ ਹਾਲੇ ਪਤਾ ਨਹੀਂ, ਹਾਲੇ ਟਾਈਮ ਪਿਆ ਆ, ਢਾਈ ਵਜੇ ਆ ਤੇ ਹਾਲੇ ਵੀ ਆਲਮੋਸਟ ਤਿੰਨ ਜਾਂ ਚਾਰ ਘੰਟੇ ਪਏ ਹਾਲੇ, ਹੋ ਸਕਦਾ ਕੋਈ ਹੋਰ ਕੰਮ ਵੀ ਆ ਜਾਵੇ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਾਂਗੇ ਖਤਮ। ਆਪਾਂ ਮਿਲਾਂਗੇ ਅਗਲੇ ਵਲੌਗ 'ਚ, ਓਨਾ ਚਿਰ ਆਪਣਾ ਰੱਖਣਾ ਧਿਆਨ। ਸਤਿ ਸ੍ਰੀ ਅਕਾਲ, ਜ਼ਿੰਦਗੀ ਜ਼ਿੰਦਾਬਾਦ।